ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਆਪ ਸਾਰਿਆਂ ਨੂੰ। ਲੋ ਜੀ, ਸਵੇਰ ਦੀ ਰੂਟੀਨ ਹੋ ਗਈ ਹੈ ਸ਼ੁਰੂ ਆਪਣੀ, ਯਾਨੀ ਸਵੇਰ ਹੋ ਚੁੱਕਿਆ ਤੇ ਆਪਾਂ ਆ ਗਏ ਹਾਂ ਜੀ ਰਸੋਈ 'ਚ ਔਰ ਮੈਂ ਬਣਾ ਰਹੀ ਹਾਂ ਜੀ ਗਰਮਾ ਗਰਮ ਪਰੌਂਠੇ, ਯਾਨੀ ਮੈਂ ਬਣਾ ਰਹੀ ਹਾਂ ਮੇਥੇ ਵਾਲੇ ਪਰੌਂਠੇ, ਕਿਉਂਕਿ ਮੈਂ ਆਟੇ ਦੇ ਵਿੱਚ ਗੁੰਨੇ ਤੇ ਮੇਥੇ ਔਰ ਉਸ ਕਰਕੇ ਆਪਾਂ ਪਰੌਂਠੇ ਬਣਾ ਰਹੇ ਹਾਂ, ਕਿਉਂਕਿ ਨਾਲ ਦੀ ਨਾਲ ਬੱਚਿਆਂ ਨੇ ਟਿਫਨ ਵੀ ਲੈ ਕੇ ਜਾਣੇ ਹੈ ਔਰ ਜਿਹੜਾ ਇੱਕ ਦੋ ਖਾਣਾ ਉਹ ਖਾ ਕੇ ਵੀ ਚਲੇ ਜਾਣਾ ਹੈ, ਹਨਾ। ਤੇ ਮੇਰੀਆਂ ਨਾ ਲੱਤਾਂ ਇੰਨੀਆਂ ਪੇਨ ਕਰ ਰਹੀਆਂ ਤੀਆਂ ਅੱਜ, ਮੈਂ ਗੈਸ ਨਾ ਮੈਂ ਤਾਂ ਸੈਲਫ ਕੇ ਉੱਪਰ ਖੜ ਕੇ ਰੋਟੀ ਨਹੀਂ ਪੱਕੀ ਹੈਗੀ, ਫਿਰ ਮੈਂ ਗੈਸ ਹੇਠਾਂ ਲਾ ਕੇ ਫਿਰ ਰੋਟੀ ਪਕਾਈ ਹੈ। ਪਤਾ ਨਹੀਂ ਕਿਉਂ ਮੇਰੀ ਲੱਤਾਂ ਬਹੁਤ ਜ਼ਿਆਦਾ ਪੇਨ ਹੋ ਰਹੀਆਂ ਤੀਆਂ ਅੱਜ, ਬਹੁਤ ਜ਼ਿਆਦਾ ਪੇਨ ਹੋਇਆ ਅੱਜ ਮੇਰੀ ਲੱਤਾਂ ਦੇ ਵਿੱਚ। ਫਿਰ ਮੈਂ ਬੈਠ ਕੇ ਹੀ ਰੋਟੀ ਬਣਾਈ ਹੈ ਸਾਰੀ। ਮੈਂ ਕਿਹਾ ਚਲੋ ਬੈਠ ਕੇ ਬਣਾ ਲੈਂਦੀ ਹੈ। ਗੈਸ ਆਪਾਂ ਨੇ ਹੇਠਾਂ ਤਾਰ ਲਿਆ ਤੇ ਆਪਾਂ ਨੇ ਆਰਾਮ ਨਾਲ ਫਿਰ ਰੋਟੀਆਂ ਬਣਾਈਆਂ ਬੈਠ ਕੇ, ਕਿਉਂਕਿ ਮੇਰੀ ਬਹੁਤ ਜ਼ਿਆਦਾ ਅੱਜ ਲੈਗ ਪੇਨ ਹੋਈਆਂ ਬਹੁਤ ਜ਼ਿਆਦਾ। ਪਤਾ ਨਹੀਂ ਕਿਉਂ ਹੋਈਆਂ ਕਿਉਂ ਨਹੀਂ, ਪਤਾ ਨਹੀਂ ਤਾਂ ਠੰਡ ਲੱਗੀ ਆ ਜਾਂ ਫਿਰ ਵੈਸੇ ਹੀ ਕਹਿੰਦੇ ਆ ਨਾ ਮੌਸਮ ਚੇਂਜ ਹੋ ਰਿਹਾ, ਇਹ ਬੁਖਾਰ ਚੜਨ ਦਾ ਅਸਾਰ ਹੈ, ਹਨਾ। ਕਹਿੰਦੇ ਆ ਵੀ ਮੌਸਮ ਚੇਂਜ ਹੁੰਦਾ ਕੁਛ ਨਾ ਕੁਛ ਤਾਂ ਜ਼ਰੂਰ ਹੁੰਦਾ ਆ ਫਿਰ, ਹਨਾ। ਤੇ ਲੋ ਜੀ, ਪਰੌਂਠੇ ਆਪਣੇ ਬਣ ਕੇ ਹੋ ਗਏ ਆ ਰੈਡੀ। ਹੁਣ ਆਪਾਂ ਬੱਚਿਆਂ ਦੇ ਟਿਫਨ ਪੈਕ ਕਰਨੇ ਆ ਤੇ ਫਿਰ ਮੈਂ ਅੰਦਰ ਤਿਆਰ ਕਰਨੀ ਆ ਦੋਨੋਂ ਬੱਚੇ ਜਾ ਕੇ, ਕਿਉਂਕਿ ਕੱਪੜੇ ਡਰੈਸ ਵਗੈਰਾ ਤਾਂ ਦੋਨੋਂ ਪਾ ਲੈਂਦੀਆਂ ਨੇ, ਕਿਉਂਕਿ ਜੋਤ ਪਾ ਲੈਂਦੀ ਆ ਤੇ ਰੂਪੈਂਜਲ ਕੇ ਵੀ ਜੋਤ ਹੀ ਪਾ ਦਿੰਦੀ ਆ ਕੱਪੜੇ ਕਈ ਵਾਰ। ਤੇ ਬਸ ਮੈਂ ਅੰਦਰ ਜਾ ਕੇ ਸਿਰ ਬਾਣੇ ਆ ਬੱਚਿਆਂ ਦੇ। ਪਹਿਲਾਂ ਆਪਾਂ ਬਣਾ ਦਈਏ ਪਰੌਂਠੇ, ਫਿਰ ਆਪਾਂ ਨੇ ਟਿਫਨ ਪੈਕ ਕਰਨੇ ਆ ਬੱਚਿਆਂ ਕੇ ਵੀ ਔਰ ਮੇਰੇ ਹਸਬੈਂਡ ਕੇ ਵੀ, ਕਿਉਂਕਿ ਇਹਨਾਂ ਨੇ ਵੀ ਇਕੱਠੇ ਹੀ ਚਲੇ ਜਾਣਾ ਹੈ। ਤੇ ਬੱਚੇ ਬਾਅਦ ਚ ਜਾਉਂਗੇ, ਪਹਿਲਾਂ ਭਵਜੋਤ ਕੇ ਪਾਪਾ ਨੇ ਜਾਣਾ ਹੈ, ਕਿਉਂਕਿ ਇਹਨਾਂ ਦੀ ਬੱਸ ਵੀ ਜਲਦੀ ਆਉਣ ਲੱਗੀ ਬੱਚਿਆਂ ਦੀ ਵੀ। ਤੇ ਪਰੌਂਠੇ ਬਣ ਚੁੱਕੇ ਆ ਮੇਰੇ, ਤੇ ਫਿਲਹਾਲ ਆਪਾਂ ਪਹਿਲਾਂ ਭਵਜੋਤ ਦੇ ਪਾਪਾ ਨੂੰ ਟਿਫਨ ਪੈਕ ਕਰਕੇ ਦੇਤਾ, ਕਿਉਂਕਿ ਪਹਿਲਾਂ ਇਹਨਾਂ ਦੀ ਵਾਰੀ ਹੈ ਜਾਣ ਦੀ।
ਚਾਬੀ ਯਾਰ ਗੱਡੀ ਦੇਖੀ।
ਚਾਬੀ ਆ ਪਈ ਹੈ, ਚਾਬੀ ਫੜਾਈ ਰੂਪ, ਦੌੜ ਕੇ ਫੜਾ ਕੇ ਆਓ। ਖੋਲ ਲੈਂਗੇ ਗੇਟ?
ਖੋਲ ਦੇ, ਖੋਲਣਾ ਨਹੀਂ।
ਖੋਲ ਲੋ, ਬੰਦਾ ਸੀਰੀਅਸ ਅੱਜ। इसका क्या हिसाब किताब हुआ ਬਾਹਰ ਕੱਢਣੇ ਦਾ ਹੈ?
ਗੰਦੇ ਲਗਾ ਲੈ। ਉਹ ਕੱਡੀ ਲੰਬੀ ਕੋਟੀ ਕਰੀ ਵੀ ਆਪਨੇ ਇਸਕੀ।
ਉਹ ਹੇਠਾਂ ਠੰਡ ਨਹੀਂ ਲੱਗਦੀ ਢਾਕਾਂ ਨੂੰ ਪੁੱਤ, ਠੰਡ ਨਹੀਂ ਲੱਗਦੀ ਹੈਗੀ ਤਾਂ ਕਰਿਆ ਵਾ। ਓਏ ਪਾਪਾ ਗੱਲ ਥੋੜੀ ਜਾਣਾ ਤੈਂ, ਪਿੱਛੇ ਲਾਣਾ ਤੇਰਾ ਬੈਗ, ਰੁਕ ਜਾ।
ਤੇ ਭਵਜੋਤ ਕੇ ਪਾਪਾ ਬੈਠੇ ਆ ਵਿੱਚ ਔਰ ਬੱਚਿਆਂ ਦਾ ਵੀ ਟਾਈਮ ਹੋ ਗਿਆ। ਭਵਜੋਤ ਕੇ ਪਾਪਾ ਗੱਡੀ 'ਚ ਪਹਿਲਾਂ ਬੈਠ ਗਏ, ਕਿਉਂਕਿ ਸਟਾਰਟ ਕਰਨੀ ਪੈਂਦੀ ਹੈ ਨਾ ਪਹਿਲਾਂ ਪੰਜ ਦਸ ਮਿੰਟ, ਤੇ ਉਸ ਤੋਂ ਬਾਅਦ ਜਾਂਦੇ ਆ। ਔਰ ਬੱਚੇ ਵੀ ਚਲੇ ਗਏ ਤੇ ਇਕੱਠੇ ਹੀ ਗਏ ਆ ਜੀ ਸਾਰੇ ਜਣੇ। ਤੇ ਹੁਣ ਆਪਾਂ ਉਸ ਤੋਂ ਬਾਅਦ ਝਾੜੂ ਪੋਚਾ, ਬਰਤਨ ਵਗੈਰਾ ਜੋ ਵੀ ਘਰ ਦਾ ਪੈਂਡਿੰਗ ਕੰਮ ਹੈ ਉਹ ਕਰਾਂਗੇ।
ਬਾਏ।
ਤੇ ਬੱਚੇ ਮੇਰੇ ਚਲੇ ਗਏ ਆ। ਪੌਣੇ ਅੱਠ ਵਜੇ, ਸੋਰੀ, ਸਵਾ ਅੱਠ ਬੱਸ ਲੱਗ ਗਈ ਆਣ ਬੱਚਿਆਂ ਦੀ। ਪਹਿਲਾਂ ਇਹਨਾਂ ਦੀ ਬੱਸ ਨਾ ਸਾਢੇ ਅੱਠ ਪੌਣੇ ਨੌ ਆਂਦੀ ਤੀ, ਪਰ ਹੁਣ ਸਵਾ ਅੱਠ ਵਜੇ ਆਉਣ ਲੱਗ ਗਈ ਬੱਸ।
ਲੋ ਜੀ, ਗਏ ਬੱਚੇ ਸਕੂਲ।
ਤੇ ਲੋ ਜੀ, ਹੁਣ ਆਪਾਂ ਲਾਉਂਦੇ ਆ ਝਾੜੂ, ਕਿਉਂਕਿ ਬੱਚੇ ਵੀ ਚਲੇ ਗਏ। ਭਾਂਡੇ ਮੈਂ ਮਾਂਜ ਆਈ ਤੀ। ਭਾਂਡੇ ਮਾਂਜਣ ਤੋਂ ਇੱਕ ਘੰਟਾ ਬਾਅਦ ਦੀ ਵੀਡੀਓ ਆ ਆਹ ਮੇਰੀ। ਪਹਿਲਾਂ ਮੇਰਾ ਮੂਡ ਆਫ ਹੋ ਗਿਆ ਅੱਜ, ਪਤਾ ਨਹੀਂ ਕੋਈ ਕਾਰਨ ਥਾ ਜੋ ਮੈਂ ਨਹੀਂ ਦੱਸ ਸਕਦੀ, ਮੇਰਾ ਮੂਡ ਆਫ ਥਾ। ਉਸ ਤੋਂ ਬਾਅਦ ਮੈਂ ਬੈਠੀ ਆ ਕਾਫੀ ਦੇਰ ਤੱਕ ਸੋਚ ਵਿਚਾਰ ਕੇ, ਫਿਰ ਮੈਂ ਆਈ ਆ ਵਿਹੜਾ ਸਾਫ਼ ਕਰਨ। ਔਰ ਹੁਣ ਮੈਂ ਵਾਸ਼ ਧੋਵਾਂਗੀ ਜੀ। ਪਾਣੀ ਆ ਰਿਹਾ ਇੱਧਰ ਆਪਣੇ ਆਪ, ਗਰਮ ਗਰਮ ਪਾਣੀ ਆ ਰਿਹਾ ਹੈ ਟੂਟੀ ਦਾ। ਤੇ ਹੁਣ ਮੈਂ ਧੋਉਂਗੀ ਫਰਸ਼। ਫਰਸ਼ ਧੋਣ ਤੋਂ ਬਾਅਦ ਫਿਰ ਮੈਂ ਸਿੰਕ ਧੋਉਂਗੀ, ਕਿਉਂਕਿ ਵਾਸ਼ ਬੇਸਿਨ ਵੀ ਧੋਣਾ ਬਹੁਤ ਜ਼ਰੂਰੀ ਹੈ ਬਈ। ਤੇ ਡੇਲੀ ਡੇਲੀ ਆਪਾਂ ਧੋਈ ਜਾਓ ਨਾ, ਫਿਰ ਜ਼ਿਆਦਾ ਖਲਾਰਾ ਨਹੀਂ ਪੈਂਦਾ ਹੈਗਾ। ਤੇ ਆਪਾਂ ਰੜਕੇ ਦੇ ਨਾਲ ਚੰਗੀ ਤਰ੍ਹਾਂ ਉਹ ਕਾਈ ਜੀ ਜੰਮ ਜਾਂਦੀ ਆ ਉਰੇ, ਹਨਾ, ਪਾਣੀ ਖੜਦਾ ਨਾ ਹਰ ਵਕਤ, ਇਸ ਕਰਕੇ ਕਾਈ ਜੀ ਜੰਮ ਜਾਂਦੀ ਹੈ, ਉਹ ਮੈਂ ਸਾਫ਼ ਕਰ ਰਹੀ ਹਾਂ। ਤੇ ਇੱਕ ਨਾ ਉਰੇ ਬਾਲਟੀ ਜ਼ਰੂਰ ਭਰ ਕੇ ਰੱਖਦੀ ਹੁੰਨੀ ਆ ਮੈਂ, ਗਰਮੀ ਹੋਵੇ ਸਰਦੀ ਹੋਵੇ, ਪਰਮਾਨੈਂਟ ਬਾਲਟੀ ਭਰੀ ਰੱਖਦੀ ਆ ਉਰੇ, ਕਿਉਂਕਿ ਉਰੇ ਨਾ ਜਿਹੜਾ ਗੁਰਦੁਆਰਾ ਸਾਹਿਬ ਦਾ ਸ਼ੈੱਡ ਹੈ, ਇਹ ਸ਼ੈੱਡ ਕੇ ਉੱਪਰ ਨਾ ਚਿੜੀਆਂ, ਪੰਛੀ, ਜਾਨਵਰ ਬਹੁਤ ਰਹਿੰਦੇ ਆ, ਕਬੂਤਰ ਰਹਿੰਦੇ ਆ, ਹਨਾ, ਉਹ ਪਾਣੀ ਪੀਣ ਆ ਜਾਂਦੇ ਆ। ਤੇ ਲੋ ਜੀ, ਉਹ ਵਿਹੜਾ ਆਪਾਂ ਨੇ ਧੋ ਲਿਆ ਇੱਧਰ। ਤੇ ਹੁਣ ਚੜ੍ਹੀ ਤੀ ਮੈਂ ਕੋਠੇ ਤੇ, ਤੇ ਯਾਦ ਆਇਆ ਪਹਿਲਾਂ ਬੱਦਲ ਹੋਇਆ ਵਾ ਤਾਂ ਤੇ ਬਾਅਦ ਚ ਧੁੱਪ ਚੜ੍ਹੀ ਹੈ। ਹੁਣ ਆਪਾਂ ਨੇ ਪਾਈਆਂ ਮੂਲੀਆਂ ਸੁੱਕਣੀਆਂ, ਕਿਉਂਕਿ ਮੂਲੀਆਂ ਮੈਨੂੰ ਕਿਸੇ ਨੇ ਮੂਲੀਆਂ ਦਈਆਂ ਤੀਆਂ ਸਾਡੇ ਗੁਆਂਢੀਆਂ ਨੇ, ਤੇ ਮੈਂ ਅਚਾਰ ਪਾਤਿਆ ਧੋ ਕੇ, ਮਤਲਬ ਸੁਕਾਤੀਆਂ, ਅਚਾਰ ਬਣਾਉਂਗੀ ਇਹਨਾਂ ਦਾ। ਤੇ ਇੱਕ ਪਾਸੇ ਧੋਈਆਂ ਮੈਂ ਕੱਪੜੇ ਜੋ ਕਿ ਸੁੱਕਣੇ ਪਾਏ ਆ, ਧੁੱਪ ਚੜ੍ਹੀ ਤੀ ਹੁਣੇ ਥੋੜ੍ਹੀ ਦੇਰ ਪਹਿਲਾਂ, ਤੇ ਆਪਾਂ ਨੇ ਪਾ ਲਈ ਕੱਪੜੇ ਸੁੱਕਣੇ ਪਾਤੇ। ਜ਼ਿਆਦਾ ਨਹੀਂ ਤੇ ਕੱਪੜੇ ਅੱਜ ਥੋੜ੍ਹੇ ਹੀ ਤੇ, ਪਰ ਮੈਂ ਧੋਤੇ। ਮੈਂ ਕਿਹਾ ਚਲੋ ਕੱਲ੍ਹ ਨੂੰ ਸ਼ਿਵਰਾਤਰੀ ਦਾ ਦਿਨ ਹੈ, ਹਨਾ, ਮਹਾ ਸ਼ਿਵਰਾਤਰੀ ਹੈ ਸਾਲ ਦੀ, ਤੇ ਕੱਲ੍ਹ ਨੂੰ ਆਪਾਂ ਕਈ ਵਾਰ ਮੂਡ ਬਣ ਜਾਂਦਾ ਕਿਤੇ ਜਾਣ ਦਾ, ਇਸ ਕਰਕੇ ਪਹਿਲਾਂ ਹੀ ਕੱਪੜੇ ਵਾਸ਼ ਕਰ ਲਏ। ਤੇ ਹੁਣ ਉਤਰ ਰਹੇ ਹਾਂ ਜੀ ਆਪਾਂ ਹੇਠ।
ਤੇ ਜਸਟ ਮੇਰਾ ਕੰਮ ਕਾਰ ਹੋ ਗਿਆ ਜੀ ਫਿਨਿਸ਼ ਸਾਰਾ, ਤੇ ਹੁਣ ਮੈਂ ਫ੍ਰੀ ਹੋ ਕੇ ਬੈਠੀ ਆ। ਟਾਈਮ ਮੈਂ ਦੇਖਿਆ ਹੀ ਨਹੀਂ ਕਿੰਨਾ ਹੋ ਗਿਆ, ਔਰ ਟਾਈਮ ਪੌਣੇ ਬਾਰਾਂ ਹੋ ਗਏ ਆ, ਕਿਉਂਕਿ ਮੈਂ ਅੱਜ ਕੰਮ ਜਲਦੀ ਨਿਬੜ ਗਿਆ ਤਾ ਤੇ ਥੋੜ੍ਹਾ ਜਿਹਾ ਮੇਰਾ ਮੂਡ ਆਫ ਹੋ ਗਿਆ ਤਾ ਥੋੜ੍ਹੀ ਦੇਰ ਤੱਕ, ਤੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਕੰਮ ਤਾਂ ਮੇਰਾ ਕਦੋਂ ਦਾ ਨਿਬੜ ਗਿਆ ਤਾ ਸਾਢੇ ਦਸ ਵਜੇਗਾ, ਉਸ ਤੋਂ ਬਾਅਦ ਥੋੜ੍ਹਾ ਜਿਹਾ ਮੂਡ ਆਫ ਹੋ ਗਿਆ, ਤੇ ਇਸ ਕਰਕੇ ਥੋੜ੍ਹਾ ਜਿਹਾ ਮਨ ਨੂੰ ਸਮਝਾਇਆ, ਫਿਰ ਦੁਬਾਰਾ ਚੱਕਿਆ ਕੈਮਰਾ, ਵਲੋਗ ਬਣਾਉਣਾ ਸ਼ੁਰੂ ਕਰਿਆ। ਤੇ ਬੱਚੇ ਆਉਂਗੇ ਜੀ ਮੇਰਾ ਲੇਟ ਥੋੜ੍ਹਾ ਜਿਹਾ, ਹਨਾ, ਦੋ ਵਜੇ। ਅੱਜ ਉਹਨਾਂ ਦੀ ਬੱਸ ਪਹਿਲਾਂ ਆ ਗਈ ਤੀ, ਤੇ ਫਿਰ ਮੈਂ ਚਾਹ ਬਣਾਉਂਗੀ। ਇੱਕ ਦਿਲ ਕਰਦਾ ਮੈਂ ਆਪਣੀ ਚਾਹ ਪਹਿਲਾਂ ਹੀ ਪੀ ਲਾਂ ਬਣਾ ਕੇ, ਦਿਲ ਕਰਦਾ ਹੈ ਮੇਰਾ। ਤੇ ਚਲੋ ਜੀ ਦੇਖਦੇ ਹਾਂ, ਅੱਜ ਬੱਦਲ ਬਹੁਤ ਜ਼ਿਆਦਾ ਹੋਇਆ ਹੋਇਆ ਤੇ ਮੀਂਹ ਦੀ ਵੀ ਸੰਭਾਵਨਾ ਲੱਗ ਰਹੀ ਹੈ ਵੀ ਜਿਵੇਂ ਮੀਂਹ ਆਊਗਾ, ਹਨਾ, ਬੱਦਲ ਜਿਹਾ ਬਹੁਤ ਹੋਇਆ ਹੋਇਆ ਹੈ। ਤੇ ਬਾਕੀ ਮੈਂ ਕਰ ਰਹੀ ਤੀ ਰੈਸਟ ਬੈਠੀ ਅੰਦਰ, ਤੇ ਭਵਜੋਤ ਦੇ ਪਾਪਾ ਸ਼ਾਇਦ ਅੱਜ ਜਲਦੀ ਆ ਜਾਊਂਗੇ, ਫਿਰ ਦੇਖਦੇ ਹਾਂ ਆਪਾਂ, ਹਨਾ।
ਲੋ ਜੀ, ਬੱਚਿਆਂ ਦਾ ਟਾਈਮ ਹੋ ਗਿਆ ਆਉਣ ਦਾ, ਦੋ ਵੱਜ ਗਏ। ਮੈਂ ਦੇਖਦੀ ਹਾਂ ਰੂਪ ਐਂਡ ਜੋਤ ਨੇ ਆਣਾ ਹੈ ਔਰ ਮੈਂ ਉਹਨਾਂ ਦੀ ਚਾਹ ਬਣਾ ਕੇ ਰੱਖਤੀ। ਰੋਟੀ ਮੈਂ ਬਣਾਤੀ ਤੀ ਸਵੇਰੇ, ਕਿਉਂਕਿ ਮੈਂ ਬਣਾਏ ਤੇ ਮੇਥਿਆਂ ਵਾਲੇ ਪਰੌਂਠੇ। ਔਰ ਪਹਿਲਾਂ ਮੀਂਹ ਆਇਆ ਤਾਂ ਥੋੜੀ ਜਿਹੀ ਬਾਰਿਸ਼ ਆਈ ਤੀ, ਮੈਂ ਕੋਠੇ ਤੇ ਕੱਪੜੇ ਸੁੱਕਣੇ ਪਾਏ ਹੋਏ ਤੇ ਫਿਰ ਤਾਰ ਕੇ ਲਿਆਈ ਹੇਠਾਂ। ਹੁਣ ਧੁੱਪ ਆ ਗਈ, ਦੇਖੋ ਬਾਹਰ ਕਦੇ ਧੁੱਪ ਹੈ, ਕਦੇ ਬੱਦਲ ਹੈ ਔਰ ਕਦੇ ਮੀਂਹ ਆ ਗਿਆ ਥੋੜਾ ਜਿਹਾ। ਬਸ ਮੌਸਮ ਇਸ ਤਰ੍ਹਾਂ ਦਾ ਚੱਲ ਰਿਹਾ ਹੈ ਅੱਜ ਕੱਲ। ਤੇ ਬੱਚਿਆਂ ਨੇ ਆਣਾ ਹੀ ਹੈ, ਦੇਖ ਰਹੀ ਹਾਂ ਮੈਂ ਕਿੰਨੇ ਵਜੇ ਆਣਾ। ਵੈਸੇ ਮੈਂ ਵੀਡੀਓ ਬਣਾਉਣ ਦਾ ਮੂਡ ਬਿਲਕੁਲ ਨਹੀਂ ਥਾ ਅੱਜ ਮੇਰਾ, ਕਿਉਂਕਿ ਮੇਰਾ ਥੋੜਾ ਜਿਹਾ ਮੂਡ ਆਫ ਥਾ ਅੱਜ, ਪਤਾ ਨਹੀਂ ਕਿਉਂ ਅੱਜ, ਹਨਾ। ਤੇ ਪਤਾ ਨਹੀਂ ਕਿਉਂ ਕਹਿੰਦੇ ਆ ਨਾ ਵੀ ਮੂਡ ਆਫ ਹੋ ਜਾਂਦਾ ਆ, ਦੱਸ ਵੀ ਨਹੀਂ ਸਕਦੀ। ਔਰ ਫਿਲਹਾਲ ਹੁਣ ਹੀ ਜਸਟ ਠੀਕ ਹੋਇਆ ਮੇਰਾ ਮੂਡ। ਤੇ ਆਪਾਂ ਦੇਖਦੇ ਹਾਂ ਬੱਚਿਆਂ ਨੂੰ। ਹੈਲੋ, ਆ ਗਏ ਮੇਰੇ ਬੱਚੇ। ਮੇਰਾ ਬੱਚਾ ਆ ਗਿਆ, ਮੇਰਾ ਬੱਚਾ ਆ ਗਿਆ।
ਮੰਮੀ ਪਕੜੋ, ਮੰਮੀ।
ਬਾਦਲ।
ਚੁੱਪ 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 ਚੁੱਪ, ਅੱਗੇ ਤੇ क्या ਚੱਲ ਰਿਹਾ?
ਹੂੰ, ਦੇਖਿਆ क्या करा मनु?
ਜੋਤ तो बहुत चुच्चू तली।
जोत ने अपने बैग घेर दिया है।
चुच्चू आ रहा था।
आ जाओ, जल्दी आओ। आप वीडियो बनाओगे? चलो ठीक है, बनाते जाओ।
दो
हाँ, बन रहा है बेटा।
दो तने तो
बन हाँ, ठीक बन रही है आपके लिए।
दो तने तो।
दो तने।
बैठो।
हाँ, ये मम्मा है। हेलो।
चलो।
आप अंदर जाओ।
ये रही हमारी फिशेस। ये देखो, बड़ी शार्क भी है।
ये रूपेंजल आज ब्लॉग बना रही है।
मेरी फेवरेट फिश।
कल की छुट्टी है।
अबे पता।
रूपेंजल, कल की छुट्टी है।
हमारी मैडम ने पार्वती और भोलेनाथ की।
नंदन वाले। कल की छुट्टी आई है। क्या क्या कर लिया था ना, हाथ रख दिया मुरे कैमरे के ऊपर। ऐसे ऐसे वीडियो बनाते हैं।
दे दो।
ऐसे बनाते हैं। मैं तुम्हारी बना दूं, फिर तुम ऐसे आओ।
कुछ नहीं।
हैं?
कुछ नहीं।
सब्जी वाला भाई आ गया, मैं सब्जी लेके आवा कोई।
देखो, सरप्राइज टेस्ट।
वाह।
अभी ये सारे सारे अपने देखो तो दो।
हाँ, देख तो लिया।
सा, ये सारे क्वेश्चन ना बुक में छांट के देख लो, कहीं नहीं अपने आप ते पाए सारे।
और तो सारी कर दे।
बस यार, इसमें गलती हो गई थी यहाँ पर।
है मेरा पुत्र अच्छा अच्छा पढ़ेगा मेरा बेटा, ठीक है, पढ़ेगा।
ਅੱਜ ਦਾ ਤਾਂ ਮੈਂ ਫਿਰ ਤੋਂ ਸਟਾਰਟ।
और स्टार भी लिया आपने भी। और सब्जी वाला भाई आ गया, मैं कुछ देख के आवा।
जब मैं दो मिनट।
ਤੁਹਾਡੇ ਹੁੰਦੇ ਹੀ ਆਇਆ ਭਾਈ ਵੀ ਹੋਣੀ। हाँ।
जब मैं ट्यूशन पे ले गया नहीं था ना, जब मैं, हाँ, उसके बाद यो,
इसका मतलब तो प्रोग्रेस कर रहा है मेरा पुत्र।
उसके बाद मेरे आने लगे इतने, उसके बाद आए मेरे इतने, उसके बाद उसके बाद उसके बाद देखो जो टेस्ट नहीं है यो।
ये देखो, उसके बाद आए मेरे इतने, उसके बाद आए इतने।
वाह, अच्छे आए हैं आपके, दिखायो।
इस टॉपी में स्टार मिला।
स्टार मिला?
नहीं मिला।
स्टार मिले आप ਨੂੰ। वाह, एन और ए भरया था है ना, आर्टिकल आर्टिकल का टेस्ट था ना, तो आपको सिक्स आउट ऑफ सिक्स आए हैं ना, तो सारे कंग्रेचुलेशन बोलो रुपेंजल को। रुपेंजल को सिक्स आउट ऑफ सिक्स आए हैं। तो इसमें कितने नंबर आए? ਮੇਰੇ ਪੁੱਤ ਨੂੰ ਤਿਆਰੀ ਕਰਵਾਈ थी।
इसमें भी स्टार मिलिया।
स्टार मिलिया। ओए देखी पेज का क्या हाल बनाया हुआ है। मिलान करो ਉੜੇ ਤੋਂ ਲੈਕੇ ਨਾਣੇ ਤੱਕ ਹੋਮਵਰਕ, ਬਟ ਦੂਸਰੀ ਕਾਪੀ ਆਪਾਂ ਨੇ ਲਗਾਣੀ ਨਹੀਂ ਹੈਗੀ ਕਿਉਂਕਿ ਖਤਮ ਹੋ ਗਈ ਹੁਣ।
ना मम्मा, लगानी।
लगानी है, फिर छोटी कॉपी लेके आनी ਪੈਣੀ है। हाँ जी।
मैं जान भी तो ऊपर हो गया।
है, लंबा हो गया।
एक देख, बात तो सुनो।
इसमें भी फाइव बटा फाइव है।
इसमें
ये टेस्ट मैचिंग।
एट मट एट।
चलो अब कपड़े निकाला, सब्जी लेके आएंगे पहला भाई ते। चलो आओ, सब्जी देख के आएंगे कोई। आ जाओ, सब्जी वाला भाई आ गया बाहर। रुपेंजल आ जाओ, देख के आएंगे पहला, फिर कपड़े चेंज कर लिए आगे। हाँ चलो आओ जल्दी, देखते हैं क्या है। आपने चप्पल पहले वो ਕੱਢ, ਫਿਰ ਜਰਾਬਾਂ ਲਿਬੜ ਜਾਣੀਆਂ ਸਾਰੀਆਂ। ਜਾਓ ਪਾ ਕੇ ਆ ਚੱਪਲ ਪਈ ਅੰਦਰ।
ਨਾ।
ਫਿਰ ਜਰਾਬਾਂ ਲਿਬੜ ਜਾਣੀਆਂ।
ਮੰਮਾ।
ਉੱਥੇ ਰੱਖ ਦੇ, ਕੁਰਸੀ ਪਰ ਰੱਖ ਦੇ ਅੰਦਰ। ਦੂਈ ਵੀ ਰੱਖਿਆ ਨਹੀਂ, ਉਰੀ ਕੱਢ ਲੈ ਖੜ ਕੇ। ਲੋ ਜੀ, ਧੁੱਪ ਆ ਗਈ ਹੁਣ, ਪਹਿਲਾਂ ਤਾਂ ਬੱਦਲ ਹੋਇਆ ਵਾ। ਆ ਜਾ, ਦੌੜ ਕੇ ਆ ਜੀ। क्या सब्जी ਵੀਰ?
ਸਬਜ਼ੀ ਕੀ ਆ?
ਬੇਰ ਹੈ।
ਪੱਤਾ ਗੋਭੀ, ਖੀਰਾ।
ਹਾਂ।
ਖੀਰਾ ਵੀ ਦੇਣਾ।
दिखा केड़ा, पर बीज वाली चीज खानी नहीं।
ਹੂੰ, ਬੀਜਾਂ ਵਾਲੀਆਂ ਪੂਰੀਆਂ ਨਹੀਂ ਲਗਾ।
ਮੇਰਾ ਪੱਥਰੀ ਕਰਤਾ ਨਾ।
ਕਸਮਾ ਗੁਰਦੇ ਮਾ।
ਬੋਲਾ।
ਪਿੱਤੇ ਮਾ।
ये भी और क्या दूँ?
ਅੱਧਾ ਹੈ।
तो
ਸੱਚ ਲਸਣ ਦਾ ਕਿਆ ਰੇਟ ਚੱਲ ਰਿਹਾ?
लहसुन मंडी में सौ रुपये किलो है।
तो लो जी, ਰੋਟੀ ਖਾ ਕੇ ਜਸਟ ਹੁਣੀ ਵਿਹਲੇ ਹੋ ਕੇ ਬੈਠੇ ਆ ਔਰ ਮੈਂ ਵੀ ਹੁਣੀ ਖਾ ਕੇ ਹਟੀ ਆ ਰੋਟੀ, ਕਿਉਂਕਿ ਪਹਿਲਾਂ ਸਬਜ਼ੀ ਵਾਲਾ ਆ ਗਿਆ, ਫਿਰ ਸਬਜ਼ੀ ਲਈ, ਬੱਚਿਆਂ ਦੀ ਡਰੈਸਾਂ ਚੇਂਜ ਕਰੀਆਂ, ਬੱਚੇ ਆ ਗਏ ਸਕੂਲ ਤੇ ਹਨਾ। ਔਰ ਮੈਂ ਆਪਣੀ ਰੋਟੀ ਖਾ ਲਈ ਹੈ, ਰੁਪੈਂਜਲ ਔਰ ਭਵਜੋਤ ਖਾ ਰਹੀ ਹੈ। ਰੁਪੈਂਜਲ ਖਾ ਰਹੀ ਹੈ ਬੇਰ, ਕਿਉਂਕਿ ਮੈਂ ਲਈ ਆ ਬੇਰ, ਕਿਉਂਕਿ ਕੱਲ੍ਹ ਨੂੰ ਸ਼ਿਵਰਾਤਰੀ ਹੈ, ਮੱਥਾ ਮੱਥਾ ਦਾ ਟੇਕ ਕੇ ਆਉਂਦੇ ਆ ਹਨਾ, ਵੀ ਚਲੋ ਨਵਾਂ ਤਿਉਹਾਰ ਹੈ ਵੀ ਸ਼ਿਵਰਾਤਰੀ ਦਾ। ਤੇ ਜੋਤ ਖਾ ਰਹੀ ਹੈ ਆਪਣੇ ਪਰੌਂਠੇ, ਜੋ ਕਿ ਮੈਂ ਸਵੇਰੇ ਬਣਾਏ ਤੇ। ਤੇ ਚਲੋ ਜੀ, ਵਲੌਗ the and ਕਰਦੇ ਆ ਆਪਾਂ। ਔਰ ਕਿਉਂ, ਹੋਰ ਬੋਲਣਾ ਕੁਝ? ਕੀ ਬੋਲਣਾ ਹੈ?
ਸਬਸਕ੍ਰਾਈਬ।
ਹਾਂ, ਸਬਸਕ੍ਰਾਈਬ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਮੇਰੀ ਵੀਡੀਓ ਨੂੰ ਪੂਰਾ ਦੇਖਿਆ ਕਰੋ, ਹਨਾ। ਤੇ ਚਲੋ ਜੀ, ਬਾਏ, ਟੇਕ ਕੇਅਰ। ਔਰ ਮੈਂ ਲੈਣ ਲੱਗੀ ਤੀ ਸਬਜ਼ੀ, ਬਟ ਕੋਈ ਨਹੀਂ ਲਈ। ਮੈਂ ਟਮਾਟਰ ਔਰ ਹਰੀ ਮਿਰਚਾਂ, ਧਨੀਆ ਔਰ ਬੇਰ ਲਏ ਆ ਬਸ, ਔਰ ਲਸਣ ਮੰਗਵਾਇਆ ਭਾਈ ਤੇ, ਕਿਉਂਕਿ ਮੈਂ ਸਬਜ਼ੀ ਤਾਂ ਨਹੀਂ ਲਈ ਕਿਉਂਕਿ ਗੋਭੀ ਤੋਂ ਵੀ ਮਨ ਅੱਕ ਗਿਆ, ਗਾਜਰਾਂ ਤੋਂ ਮਨ ਅੱਕ ਗਿਆ। ਮੇਰਾ ਦਿਲ ਕਰਦਾ ਕੜੀ ਬਣਾਉਣ ਨੂੰ ਵੀ, ਦਿਲ ਕਰਦਾ ਜੇ ਕੱਲ੍ਹ ਨੂੰ ਦੁਪਹਿਰ ਨੂੰ ਸਾਰੇ ਜਣੇ ਘਰ ਹੋਏ ਆਪਾਂ ਕੜੀ ਬਣਾਵਾਂਗੇ, ਤੇ ਕਿਉਂਕਿ ਕੱਲ੍ਹ ਨੂੰ ਛੁੱਟੀ ਹੈ ਨਾ ਸ਼ਿਵਰਾਤਰੀ ਦੀ ਬੱਚਿਆਂ ਨੂੰ ਵੀ। ਤੇ ਚਲੋ ਜੀ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।